ਤੁਸੀਂ ਸਾਡੇ ਸਰਪੰਚ ਨੂੰ ਘੇਰਿਆ ਹੋਇਆ ਤੇ ਰਾਤ ਕਿਹੜੀ ਨਹੀਂ ਸੀ ਰਾਤ ਕੰਦ ਲੈ ਕੇ ਜਾਣਾ ਜੀ ਨਾਲ ਤੁਹਾਨੂੰ ਮੈਂ ਕਿਹਾ ਮੇਰੇ ਦਾ ਮਾਤਾ ਜੀ ਸੀ ਜੀ ਅੱਜ ਮੈਂ ਜਾ ਨਹੀਂ ਸਕਦਾ ਕਿ ਹੁਣ ਐਸੀ ਆਪਣੀ ਇਲਕਾ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ ਜਿਹੜਾ ਕਿ ਪਿੰਡ ਅਗਲਪੁਰ ਹੈ ਫਲੋਰ ਹਲਕੇ ਦਾ ਜਲੰਧਰ ਲੋਕ ਸਭਾ 'ਚ ਪੈਂਦਾ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ ਆ ਪੁਲਿਸ ਖੜੀ ਹੈ ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ ਇਥੋਂ ਜਲੰਧਰ 50 ਕਿਲੋਮੀਟਰ ਹੈ ਮੈਂ ਨਰਿੰਦਰ ਮੋਦੀ ਜੀ ਨੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ ਕਿਉਂਕਿ ਖੋਟਾ ਸਿੱਕਾ ਆਪੜ ਬਗਾਲਿਆਂ ਨੂੰ ਕਿਹੜਾ ਦੋਸ਼ ਜਲੰਧਰ ਬਾਹਰੋਂ ਦੇਖੀ ਮੁਨਾਫੇ ਦੀ ਬਣਾਉਣੇ ਸ਼ੁਰੂ ਕਰ ਜੀ ਬੋਲੋ ਮੈਂ ਕਰਵਾਉ ਕਰਵਾਓ ਫਿਰ ਕਰਵਾ ਦੋ ਮੇਰੇ ਮਕਾਨੋਂ ਪਹਿਲੇ ਹਾਰੀ ਹੋ ਗਏ ਹਾਂ ਜੀ ਹਾਂਜੀ ਉਹ ਕਹਿੰਦੇ ਤਸਵੀਰ ਸਾਹਿਬ ਜੀ ਮਾਲਕਾ ਉੱਥੇ ਖੜੇ ਮੈਂ ਚੱਲ ਤੁਸੀਂ ਸਾਡੇ ਸਰਪੰਚ ਨੂੰ ਘੇਰਿਆ ਹੋਇਆ ਸਰਪੰਚ ਸਾਹਿਬ ਇਹ ਤੇਰੀ ਗੱਲ ਹੈ ਤੁਹਾਨੂੰ ਕਰਵਾ ਲਾਓ ਉਹ ਨਹੀਂ ਰਹਿ ਰਿਹਾ ਕੋਈ ਕੁਝ ਨਹੀਂ ਰਾਤ ਵੀ ਪਹੁੰਚਾਈ ਸੀ ਰਾਤ ਵੀ 12 ਵਜੇ ਆਈ ਸੀ ਉਹ ਤਾਂ ਲੈ ਕੇ ਜਾਣਾ ਨਾਲ ਅੱਛਾ ਇੱਕ ਵਾਰ ਜੇ ਗੱਲ ਕਰ ਲਈ ਆਪਾਂ ਤੇ ਰਾਤ ਕਰਿਆ ਨਹੀਂ ਸੀ ਰਾਤ ਕੰਦ ਲੈ ਕੇ ਜਾਣਾ ਜੀ ਨਾਲ ਤੁਹਾਨੂੰ ਮੈਂ ਕਿਹਾ ਮੇਰੇ ਦਾ ਮਾਤਾ ਜੀ ਸੀ ਜੀ ਅੱਜ ਮੈਂ ਜਾ ਨਹੀਂ ਸਕਦਾ ਤੇ ਹੁਣ ਇਹ ਪੁਤਲਾ ਹੀ ਸਵੇਰ ਦੇ ਲਾਏ ਆਂ ਜੀ ਦੋ ਤਿੰਨ ਮਲਾਈ ਲਾਏ ਇੱਕ ਤਾਂ ਇਹ ਆ ਇਹ ਤੁਸੀਂ ਕਦ ਵਾਰ ਤੇ ਰੋਕਿਆ ਮੈਂ ਪਰਮਜੀਤ ਨੂੰ ਤੁਹਾਨੂੰ ਮਜ਼ਾ ਮੈਂ ਆਪ ਜੀ ਦੇ ਧਿਆਨ ਚ ਲੈਣਾ ਚਾਹੁੰਦਾ ਕਿ ਹੁਣ ਐਸੀ ਆਪਣੀ ਇਲੈਕਸ਼ਨ ਛੱਡ ਕੇ ਸਰਪੰਚ ਸਾਹਿਬ ਪਰਮਜੀਤ ਸਿੰਘ ਜਿਹੜਾ ਕਿ ਪਿੰਡ ਅਕਲਪੁਰ ਹੈ ਫਲੋਰ ਹਲਕੇ ਦਾ ਹੈ ਜਲੰਧਰ ਲੋਕ ਸਭਾ ਜਪੈਂਦਾ ਇੱਥੇ ਪਹੁੰਚੇ ਹੈ ਇਹਨਾਂ ਨੂੰ ਰਾਤ ਪੁਲਿਸ ਚੱਕਣ ਆਈ ਸੀ ਇਹਨਾਂ ਨੇ ਕਿਹਾ ਮੈਂ ਨੰਬਰਦਾਰ ਵੀ ਆ ਪਹਿਲਾਂ ਡੀਸੀ ਦੀ ਪਰਮਿਸ਼ਨ ਲੈ ਕੇ ਆਓ ਫਿਰ ਸਵੇਰੇ ਤੜਕੇ ਹੀ ਇਹਨਾਂ ਦਾ ਘਰ ਘੇਰ ਲਿਆ ਆ ਪੁਲਿਸ ਖੜੀ ਹੈ ਕਿ ਇਹਨਾਂ ਨੂੰ ਘਰ ਤੋਂ ਬਾਹਰੇ ਨਿਕਲ ਜਾ ਦਿੱਤਾ ਜਾ ਰਿਹਾ ਹੈ। ਅੱਜ ਨਰਿੰਦਰ ਮੋਦੀ ਜੀ ਨੇ ਜਲੰਧਰ ਆਉਣਾ ਹੈ। ਇੱਥੋਂ ਜਲੰਧਰ 50 ਕਿਲੋਮੀਟਰ ਹੈ। ਲੇਕਿਨ ਇੱਥੇ ਵੀ ਕਿਸਾਨਾਂ ਨੂੰ ਨਜ਼ਰਮੰਦ ਕੀਤਾ ਗਿਆ ਪੂਰੇ ਹਲਕੇ ਦੇ ਵਿੱਚ। ਕਿਸਾਨ ਲੀਡਰ ਨਜ਼ਰਮੰਦ ਹੈ। EMPLOYES ਲੀਡਰ ਨਜ਼ਰਮੰਦ ਹੈ। ਮੈਂ ਨਰਿੰਦਰ ਮੋਦੀ ਜੀ ਨੇ ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ। ਕਿਉਂਕਿ ਖੋਟਾ ਸਿੱਕਾ ਆਪਣਾ ਬਗਾਨਿਆਂ ਨੂੰ ਕਿਹੜਾ ਦੋਸ਼? ਮੈਂ ਪੁੱਛਣਾ ਚਾਹੁੰਦਾ ਭਗਵੰਤ ਮਾਨ ਜੀ ਦੇ ਕਿ ਆ ਜਿਹੜੀ ਪੁਲਿਸ ਲੱਗੀ ਵੀ ਹੈ ਇਹ ਤਾਂ ਪੰਜਾਬ ਦੀ ਹੈ ਤੁਹਾਡਾ ਕਿਸਾਨਾਂ ਦੇ ਨਾਲ ਕਿਆ ਬਹਿ ਰ ਆਮ ਆਦਮੀ ਪਾਰਟੀ ਵਾਲਿਓ ਮੈਨੂੰ ਦੱਸਤਾ ਦਿਓ ਕਿ ਤੁਹਾਡਾ ਕਿਸਾਨੀ ਨਾਲ ਕਿਆ ਬਹਿ ਰ ਤੁਸੀਂ ਸਾਡੇ ਸਰਪੰਚ ਨੰਬਰਦਾਰ ਇੱਕ ਕਿਸਾਨ ਲੀਡਰ ਨੂੰ ਘਰ ਵਿੱਚ ਨਾਲ ਜਿਵੇਂ ਬੰਦ ਕੀਤਾ ਵਾ ਭਗਵੰਤ ਮਾਨ ਜੀ ਜੇ ਪ੍ਰਧਾਨ ਮੰਤਰੀ ਜੀ ਐਨੇ ਹਰਮਨ ਪਿਆਰੇ ਆ ਤਾਂ ਸਾਰਿਆਂ ਨੂੰ ਕਹਿਣ ਕਿ ਉਹਨਾਂ ਕੋਲ ਆਵੇ ਮਿਲਣ ਵਾਸਤੇ ਕੂਕਰਾਂ ਅਜੇ ਨਜ਼ਰਬੰਦ ਕਰੀ ਬੈਠੇ ਆ ਕਿਸਾਨੀ ਨੂੰ ਉਹ ਨਜ਼ਰਬੰਦੀ ਮਟ ਕਰੀ ਬੈਠੇ ਸਾਡੇ ਕਰਮਚਾਰੀਆਂ ਨੂੰ ਇਸ ਕਰਕੇ ਐਸੀ ਇਸ ਗੱਲ ਦੀ ਘੋਰ ਨਿੰਦਾ ਕਰਦੇ ਆ ਇਹ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਤੁਸੀਂ ਸਾਬਤ ਕਰਤਾ ਕਿ ਤੁਸੀਂ ਉਹਨਾਂ ਦੇ ਹੱਕ ਹੱਥ ਟੋਕੇ ਹੋ ਕੇਂਦਰ ਦੇ ਤੁਸੀਂ ਕੇਂਦਰ ਦੀ ਕਹਿਣ ਤੇ ਸਾਡੇ ਕਿਸਾਨਾਂ ਨੂੰ ਨਜ਼ਰਬੰਦ ਕੀਤਾ ਹੋਇਆ ਇਹ ਕਿਸੇ ਤਰ੍ਹਾਂ ਵੀ ਪਰ ਲੋਕ ਬਰਦਾਸ਼ਤ ਨਹੀਂ ਕਰਨਗੇ ਤੁਹਾਨੂੰ ਵੋਟਾਂ 'ਚ ਪਤਾ ਲੱਗੇਗਾ ਕਿਉਂਕਿ ਜੇ ਤਾਂ ਆਕੇ ਇੱਥੇ ਸੈਂਟਰ ਦੀਆਂ ਏਜੰਸੀਆਂ ਨੇ ਨજરਬੰਦ ਕੀਤਾ ਹੁੰਦਾ ਬੀਐਸਐਫ ਹੁੰਦੀ ਕੋਈ ਹੋਰ ਹੁੰਦਾ ਫੇਰ ਬੱਕਰੀ ਕਰਤੀ ਤੇ ਪੰਜਾਬ ਸਰਕਾਰ ਨੇ ਆਮ ਆਦਮੀ ਪਾਰਟੀ ਨੇ ਸਾਡੇ ਕਿਸਾਨਾਂ ਨੂੰ ਅੱਜ ਨજરਬੰਦ ਕਰਾਇਆ ਪ੍ਰਧਾਨ ਮੰਤਰੀ ਦੇ ਆਉਣ ਤੋਂ ਜਿੱਥੇ ਭਗਵੰਤ ਮਾਨ ਜਾਂਦੇ ਉੱਥੇ ਫੌਜ ਲੱਗ ਜਾਂਦੀ ਹੈ ਕਿਆ ਗੱਲ ਤੁਹਾਨੂੰ ਕੀ ਤੋਂ ਖਤਰਾ ਬਈ ਪ੍ਰਧਾਨ ਮੰਤਰੀ ਜੀ ਨੂੰ ਹੁਣ ਕੀ ਖਤਰਾ ਹੈ ਕਿਲੰਤਰ ਹੈ ਲੇਕਿਨ ਸਾਡੇ ਕਿਸਾਨ ਅਜਰਮੰਦ ਹੈ ਇਸ ਗੱਲ ਦੀ ਅਸੀਂ ਕੋਰਨੇਦਾ ਕਰਦੇ ਹਾਂ ਬਹੁਤ ਧੰਨਵਾਦ ਇਸੀ ਬਿਲਗਾ نیوز ਆਨਲਾਈਨ ਚੈਨਲ ਸਾਡੇ ਇਸ ਚੈਨਲ ਨੂੰ ਬੱਤ-ਬੱਤ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ ਧੰਨਵਾਦ